ਵਾਹਿਗੁਰੂ ਜੀ ਕੀ ਫਤਿਹ ਜੀ।
ਨਾਲ ਚਾਹ ਜੀ, ਗਰਮ ਗਰਮ ਚੌਲ ਸਾਹਮਣੇ, ਗਰਮ ਗਰਮ ਖੀਰ ਦੂਜੇ ਟਰੈਕਟਰ ਤੇ।
ਸੰਗਤਾਂ ਦੇਖੋ ਜੀ, ਕਿੰਨਾ ਉਤਸ਼ਾਹ ਸੰਗਤਾਂ ਦਾ। ਕੋਠੇ ਵਿੜਿੰਗ ਦੀ ਸੰਗਤ ਨੂੰ ਜਿਹੜੀ ਸੇਵਾ ਕੀਤੀ ਗਈ ਹੈ ਇਹ ਲੰਗਰ ਦੀ, ਬਾਬਾ ਸ਼ੇਖ ਫਰੀਦ ਜੀ ਦੇ ਮੇਲੇ ਤੇ ਆਪਣੇ ਇੱਥੇ ਗੁਰੂ ਦਾ ਲੰਗਰ ਤਿਆਰ ਕੀਤਾ ਗਿਆ ਜੀ।
ਲੰਗਰ ਛਕ ਕੇ ਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਿੱਠੇ ਚੌਲ ਆ ਤੇ ਨਾਲ ਮਿੱਸੇ ਪ੍ਰਸ਼ਾਦੇ ਆ, ਅਚਾਰ ਆ, ਗਰਮ ਚਾਹ ਜੀ। ਤੇ ਆਪਣੇ ਜਿੰਨੇ ਵੀ ਕੋਠੇ ਵਿੜਿੰਗ ਦੀ ਸੰਗਤ ਆ ਤੇ ਇੱਥੇ ਆਪਣੇ ਸੇਵਾ ਕਰ ਰਹੇ ਆ ਜੀ।
ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣ ਫਿਰਿਆ ਮੈਂ ਫਿਰਾਂ ਲੋਕ ਕਹਿਣ ਦਰਵੇਸ਼।
ਤਾਂ ਪਰਮਾਤਮਾ ਦੀ ਕਿਰਪਾ ਨਾਲ ਬਾਬਾ ਸ਼ੇਖ ਫਰੀਦ ਜੀ ਅੱਗੇ ਤੋਂ ਫੇਰ ਹੋਰ ਵੱਧ ਤੋਂ ਵੱਧ ਸੇਵਾ ਕਰਨ ਦੀ ਸਮਰੱਥਾ ਬਖਸ਼ਣ।
ਧੰਨ ਧੰਨ ਬਾਬਾ ਫਰੀਦ ਜੀ ਦੇ ਸ਼ਲੋਕ ਜੋ ਕਿ ਆਦਮੀ
ਤਾਂ ਪਰਮਾਤਮਾ ਚੜ੍ਹਦੀ ਕਲਾ ਰੱਖੇ ਜੀ।
ਚਿੱਤ ਨੂੰ ਸਕੂਨ ਦੇਣ ਵਾਲੇ ਐ।
ਤੇ ਸਾਡੇ ਅੰਕਲ ਜੀ ਜੋ ਕਿ ਸੰਗਤਾਂ ਨੂੰ ਸੰਬੋਧਨ ਕਰਦੇ ਵੀ ਲੰਗਰ ਛਕ ਕੇ ਜਾਇਓ ਜੀ।
ਤੇ ਬਾਬਾ ਫਰੀਦ ਦੀ ਯਾਦ ਵਿੱਚ ਫਰੀਦਕੋਟ ਸ਼ਹਿਰ ਇਹ ਬਾਬਾ ਫਰੀਦ ਦੀ ਧਰਤੀ ਹੈ।
ਤੇ ਗੁਰੂ ਕਾ ਲੰਗਰ ਆ ਜਿਹੜਾ ਬਹੁਤ ਹੀ ਜ਼ਿਆਦੇ ਗੁਰੂ ਮਹਾਰਾਜ ਨੇ ਰਸ ਦੀ ਕਿਰਪਾ ਕੀਤੀ ਹੈ, ਜੋ ਕਿ ਰਸ ਭਰਿਆ ਵਿੱਚ ਇਹਦੇ ਸੱਚੇ ਪਾਤਸ਼ਾਹ ਨੇ।
ਬਹੁਤ ਹੀ ਸੰਗਤਾਂ ਸ਼ਰਧਾ ਨਾਲ ਇੱਥੇ ਪਹੁੰਚੀਆਂ। ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ। ਤੇ ਇੱਥੇ ਗਰਮ ਗਰਮ ਚਾਹ, ਮਿੱਠੇ ਚੌਲ, ਮਿੱਸੇ ਪ੍ਰਸ਼ਾਦੇ ਜ਼ਰੂਰ ਛਕੋ ਜੀ।
ਤੇ ਬਾਕੀ ਸੰਗਤਾਂ ਨੂੰ ਬੇਨਤੀ ਹੈ ਜੀ, ਵੱਧ ਚੜ੍ਹ ਕੇ ਤੁਸੀਂ ਇੱਥੇ ਆਪਣੇ ਕੋਠੇ ਵਿੜਿੰਗ ਦੀ ਸੰਗਤਾਂ ਨੂੰ ਬੇਨਤੀ, ਵੱਧ ਚੜ੍ਹ ਕੇ ਤੁਸੀਂ ਕੀ ਨਾ ਆਪਣੀ ਸੇਵਾ ਦੇ ਵਿੱਚ ਹਿੱਸਾ ਪਾਓ ਤੇ ਤਾਂ ਜੋ ਆਪਣੀ ਗੁਰੂ ਮਹਾਰਾਜ ਦੀ ਜਿਹੜੀ ਸੇਵਾ ਕਰ ਰਹੇ ਆ, ਉਹਦੀ ਸੇਵਾ ਦੇ ਵਿੱਚ ਆਪਣਾ ਜਿਹੜਾ ਜਨਮ ਸਫਲਾ ਹੋ ਜੇ ਸੇਵਾ ਕਰਕੇ।
ਸਾਹਮਣੇ ਫੋਨ ਦੂਜਾ ਟਰੈਕਟਰ ਟਰਾਲੀ ਖੜੇ ਹੈ ਜੀ, ਇੱਥੇ ਗਰਮ ਗਰਮ ਖੀਰ ਸੰਗਤਾਂ ਨੂੰ ਵਰਤਾਈ ਜਾਂਦੇ ਆ, ਜ਼ਰੂਰ ਛਕੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਕਰਕੇ
ਗਰਮ ਗਰਮ ਚਾਹ ਜੀ,
ਬਾਕੀ ਜਿਵੇਂ ਹੋਰ ਕੋਈ ਮਹਾਰਾਜ ਨੇ ਬਖਸ਼ਿਸ਼ ਕੀਤੀ ਕੋਈ ਲੰਗਰ ਦੀ, ਉਸ ਤਰੀਕੇ ਨਾਲ ਤੁਹਾਨੂੰ ਜ਼ਰੂਰ ਦਿਖਾਉਂਦੇ ਰਵਾਂਗੇ।
ਮਿੱਠੇ ਚੌਲ, ਗਰਮ ਗਰਮ ਚਾਹ, ਮਿੱਸੇ ਪ੍ਰਸ਼ਾਦੇ ਆਪਣੀ ਲੋੜ ਅਨੁਸਾਰ ਛਕੋ ਜੀ।
ਪਰ ਜਿੰਨੀ ਵੀ ਕ- ਕਹਿੰਦੇ ਹੁੰਦੇ ਆਪਣੇ 'ਚ ਹਿੰਮਤ ਆ, ਉਸ ਤਰੀਕੇ ਨਾਲ ਆਪਾਂ ਨੂੰ ਸੇਵਾ ਕਰਦੇ ਰਹਿਣਾ ਚਾਹੀਦਾ।
ਆਇਓ ਜੀ ਇੱਧਰ
ਸੇਵਾ ਨਾਲ ਵੀ ਜਾਣੀ ਕਿ ਆਪਣਾ ਜਨਮ ਆ ਜਿਹੜਾ ਇਹ ਸਫਲਾ ਹੋ ਜਾਂਦਾ ਜੀਵਨ। ਤੇ ਕਿਉਂਕਿ ਬਈ ਆਪਾਂ ਅ, ਜਿਹੜੇ ਆਪਦੇ ਮੈਂ ਹੰਕਾਰ ਦੇ ਵਿੱਚ ਉੱਡੇ ਫਿਰਦੇ ਰਹਿੰਦੇ, ਉਹਦਾ ਕੋਈ ਆਸਰਾ ਨਹੀਂ, ਉਹ ਸਭ ਕੁਝ ਇੱਥੇ ਆ। ਸੰਗਤਾਂ ਦੇਖੋ ਬਹੁਤ ਵਧੀਆ, ਅ, ਮਹਾਰਾਜ ਦੀ ਕਿਰਪਾ ਨਾਲ ਆ ਜਿਹੜਾ ਸਾਹਮਣੇ ਖੀਰ ਦਾ ਲੰਗਰ ਚੱਲੀ ਜਾਂਦਾ,
ਆਇਓ ਬਾਈ ਜੀਪ ਵਾਲਿਓ, ਛਕ ਲਓ ਜੇ ਜੀਪ ਖੜ ਗਈ ਤਾਂ ਚਾਹ ਪੀਓ ਗਰਮ ਗਰਮ, ਮਿੱਠੇ ਚੌਲ
ਸਾਹਮਣੇ ਖੀਰ ਵਾਲੇ ਲੰਗਰ ਚੱਲੀ ਜਾਂਦੇ, ਇੱਧਰ ਪ੍ਰਸ਼ਾਦਾ ਦੂਜਾ ਲੰਗਰ ਚੱਲੀ ਜਾਂਦਾ। ਤੇ ਇੱਧਰੋਂ ਕੋਟਕਪੂਰੇ ਤੋਂ ਜਣੀ ਆ ਕੇ ਤੇ ਆ ਫਰੀਦਕੋਟ ਨੂੰ ਇੱਧਰ ਰਾਹ ਚੱਲਾ ਜਿਹੜਾ ਹਾਈਵੇ ਰੋਡ ਦੇ ਉੱਤੇ ਆ।
ਆਪਣੀ ਕਾਰ ਨੂੰ ਜੀਪ ਨੂੰ ਸਾਈਡ ਤੇ ਲਾ ਕੇ ਜ਼ਰੂਰ ਛਕੋ ਜੀ।
ਤੇ ਕੋਠੇ ਵਿੜਿੰਗ ਨੇ ਜਿਹੜਾ ਕਿ ਐਤਕੀ ਪਹਿਲੀ ਵਾਰ ਉਪਰਾਲਾ ਕੀਤਾ ਤੇ ਮੈਂ ਨਾ ਵੀ ਬਾਬਾ ਸ਼ੇਖ ਫਰੀਦ ਜੀ ਨੇ ਬਹੁਤ ਵਧੀਆ ਅ, ਅ, ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ, ਜਿਹੜੀ ਕਿ ਸਾਨੂੰ ਅ, ਸੇਵਾ ਕਰਨ ਦਾ ਮੌਕਾ ਦਿੱਤਾ।
ਅੱਜ ਤੋਂ ਬਾਬਾ ਫਰੀਦ ਦੀ ਧਰਤੀ ਤੇ ਬਣਿਆ ਲੰਗਰ ਹੈ, ਇਹ ਬਹੁਤ ਹੀ ਕਰਮਾਂ ਨਾਲ ਨਸੀਬ ਹੁੰਦਾ ਹੈ।
ਤੇ ਕਿਉਂਕਿ ਬਹੁਤ ਜ਼ਿਆਦਾ ਇਹ ਪਵਿੱਤਰ ਕਰਮਾਂ ਵਾਲੀ ਧਰਤੀ ਆ, ਜੋ ਕਿ ਬਾਬਾ ਸ਼ੇਖ ਫਰੀਦ ਜੀ ਦੇ।
ਗਰਮ ਗਰਮ ਚੌਲ, ਗਰਮ ਗਰਮ ਪ੍ਰਸ਼ਾਦੇ, ਮਿੱਸੇ ਪ੍ਰਸ਼ਾਦੇ ਛਕ ਲਓ ਭੈਣ ਜੀ, ਜ਼ਰੂਰ ਛਕ ਕੇ ਜਾਓ ਜੀ, ਨਾਲ ਚਾਹ।
ਤੇ ਸੱਚੇ ਪਾਤਸ਼ਾਹ ਸਭ ਤੇ ਕਿਰਪਾ ਰੱਖੇ ਜੀ। ਤੇ ਬਾਕੀ ਅੱਗੇ ਜਿਵੇਂ ਕੋਈ ਲੰਗਰ ਦੀ ਹੋਰ ਅ, ਬਣੂਗੀ ਕੋਈ ਸਕੀਮ ਆਪਣੇ ਜੋ ਪਿੰਡ ਦੇ ਅ, ਸਮੁੱਚੀ ਸੰਗਤ ਦੇ ਨਾਲ, ਉਸ ਤਰੀਕੇ ਨਾਲ ਅੱਗੇ ਤੋਂ ਆਪਾਂ ਫਿਰ ਸੇਵਾ ਦਾ ਅ, ਬਾਬਾ ਫਰੀਦ ਜੀ ਹੁਕਮ ਕਰਨਗੇ, ਉਸ ਹਿਸਾਬ ਨਾਲ ਸੇਵਾ ਚਲਾ ਦਾਂਗੇ ਆਪਾਂ।
ਤੇ ਸੇਵਾਦਾਰਾਂ ਨੂੰ ਬੇਨਤੀ ਹੈ, ਖਿਆਲ ਰੱਖਣ ਸੰਗਤ ਦਾ, ਸੰਗਤ ਦਾ ਖਿਆਲ ਰੱਖੋ। ਜਿਹੜਾ ਚਾਹ ਮੰਗਦਾ ਚਾਹ ਦਿਓ, ਮਿੱਠੇ ਚੌਲ ਮੰਗਦਾ ਮਿੱਠੇ ਚੌਲ ਦਿਓ, ਮਿੱਠੇ ਪ੍ਰਸ਼ਾਦੇ ਦਿਓ।
ਚਲੋ ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।